ਸਵੇਰੇ ਜਲਦੀ ਉੱਠਣ ਦੇ ਜ਼ਬਰਦਸਤ ਫਾਇਦੇ। ਨੰਬਰ ਇੱਕ, ਕੋਈ ਰੁਕਾਵਟ ਨਹੀਂ। ਸਵੇਰੇ ਕੋਈ ਬੱਚੇ ਨਹੀਂ ਚੀਕਦੇ, ਕੋਈ ਫੋਨ ਨਹੀਂ ਚਲਾਉਂਦਾ ਅਤੇ ਜਲਦੀ ਉੱਠਣ ਨਾਲ ਇਕਾਗਰਤਾ ਵੱਧਦੀ ਹੈ ਅਤੇ ਬਾਕੀ ਦੇ ਕੰਮਾਂ ਨੂੰ ਪੂਰਾ ਕਰ ਸਕਦੇ ਹੋ। ਨੰਬਰ ਦੋ, ਦਿਨ ਵਿੱਚ ਹਰ ਰੋਜ਼ ਦੋ ਘੰਟੇ ਵਾਧੂ ਮਿਲਦੇ ਹਨ। ਇੱਕ ਹਫ਼ਤੇ ਵਿੱਚ ਚੌਦਾਂ ਘੰਟੇ ਅਤੇ ਸਾਲ ਵਿੱਚ ਸੱਤ ਸੌ ਅਠਾਈ ਘੰਟੇ ਵਾਧੂ ਮਿਲਦੇ ਹਨ। ਇਹ ਆਪਣੇ ਆਪ ਵਿੱਚ ਸੁਧਾਰ ਲਿਆਉਣ ਲਈ ਕਾਫੀ ਸਮਾਂ ਹੈ। ਨੰਬਰ ਤਿੰਨ, ਸਵੇਰੇ ਜਲਦੀ ਉੱਠਣਾ ਸਫਲਤਾ ਦਾ ਰਾਜ਼ ਹੈ। ਦੁਨੀਆ ਭਰ ਦੇ ਜ਼ਿਆਦਾਤਰ ਸਫਲ ਲੋਕ ਸਵੇਰੇ ਜਲਦੀ ਉੱਠਦੇ ਹਨ। ਨੰਬਰ ਚਾਰ, ਸਵੇਰੇ ਮਨ ਸ਼ਾਂਤ ਰਹਿੰਦਾ ਹੈ। ਪੂਰੇ ਦਿਨ ਵਾਧੀ ਯੋਜਨਾ ਬਣਾਉਣ ਦਾ ਸਭ ਤੋਂ ਵਧੀਆ ਸਮਾਂ ਹੈ। ਨੰਬਰ ਪੰਜ, ਆਪਣੇ ਆਪ ਨੂੰ ਅਨੁਸ਼ਾਸਿਤ ਕਰਨ ਅਤੇ ਕਸਰਤ ਕਰਨ ਦਾ ਇਹ ਵਧੀਆ ਸਮਾਂ ਹੈ। ਨੰਬਰ ਛੇ, ਸਵੇਰੇ ਜਲਦੀ ਉੱਠਣ ਨਾਲ ਤੁਸੀਂ ਮਾਨਸਿਕ ਤੌਰ 'ਤੇ ਦੂਜੇ ਲੋਕਾਂ ਨਾਲੋਂ ਜ਼ਿਆਦਾ ਮਜ਼ਬੂਤ ਅਤੇ ਊਰਜਾਵਾਨ ਬਣ ਸਕਦੇ ਹੋ। ਨੰਬਰ ਸੱਤ, ਦਿਨ ਭਰ ਸ਼ਾਨਦਾਰ ਕੰਮ ਕਰਨ ਲਈ ਸਵੇਰ ਦੇ ਸਮੇਂ ਇੱਕ ਰਫ਼ਤਾਰ ਪ੍ਰਾਪਤ ਹੁੰਦੀ ਹੈ। ਨੰਬਰ ਅੱਠ, ਸਵੇਰ ਦੇ ਸਮੇਂ ਜਲਦੀ ਇਸ਼ਨਾਨ ਕਰਕੇ ਗੁਰੂ ਦੀ ਬਾਣੀ ਦਾ ਪਾਠ ਕਰਨਾ ਆਪਣੇ ਪੂਰੇ ਜੀਵਨ ਨੂੰ ਸੁਧਾਰ ਸਕਦੇ ਹੋ। ਨੰਬਰ ਨੌ, ਸਵੇਰ ਦੇ ਸਮੇਂ ਪੰਛੀਆਂ ਜਾਨਵਰਾਂ ਨੂੰ ਦਾਣਾ ਪਾਣੀ ਦੇਣ ਨਾਲ ਬਹੁਤ ਪੁੰਨ ਦਾ ਕੰਮ ਹੁੰਦਾ ਹੈ। ਨੰਬਰ ਦਸ, ਸਵੇਰ ਦੇ ਸਮੇਂ ਆਪਣੇ ਉਮਰ ਦੇ ਲੋਕਾਂ ਨੂੰ ਮਿਲੋ, ਆਪਣੇ ਭਾਈਚਾਰੇ ਨੂੰ ਸਮਾਂ ਦਿਓ। ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਐਂਡ ਸਬਸਕ੍ਰਾਈਬ ਕਰੋ। ਧੰਨਵਾਦ ਜੀ।